ਆਓ ਅੱਜ ਦੇ ਆਏ ਹੁਕਮ ਦੀ ਆਪਾਂ ਵਿਚਾਰ ਕਰੀਏ। ਬਾਣੀ ਬਿਲਾਵਲ ਰਾਗ ਦੀ ਹੈ, ਭਗਤ ਕਬੀਰ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਿਆ ਹੋਇਆ ਹੁਕਮ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਕੀ ਸ਼ਬਦ ਉਹਨਾਂ ਨੇ ਫਰਮਾਇਆ? ਕਹਿੰਦੇ, ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋਊ ਪਾਈਐ ਰੇ। ਭਾਈ, ਇਸ ਸੰਸਾਰ ਦੇ ਉੱਤੇ ਕੋਈ ਸਦੀਵੀਂ ਨਹੀਂ ਰਹਿ ਸਕਦਾ ਹੈ। ਸੂਧੇ ਸੂਧੇ ਰੇਗ ਚਲੋ ਤੁਮ, ਨਤਰ ਕੁ ਧੱਕਾ ਦਵਈਐ ਰੇ। ਸਿੱਧੇ ਸਿੱਧੇ, ਜਿਸ ਤਰ੍ਹਾਂ ਕਹਿੰਦੇ ਆ ਨਾ, ਕੋਈ ਸੜਕ 'ਤੇ ਚੱਲਣਾ, ਕਹਿੰਦੇ ਸਿੱਧੇ ਸਿੱਧੇ ਚੱਲੋ ਪਏ, ਆਪਣੇ ਹੱਥ ਰੱਖ ਕੇ ਦੱਬੀ ਚੱਲੋ, ਕੋਈ ਕਾਰ, ਕੋਈ ਮੋਟਰ ਗੱਡੀ, ਕੁਛ ਵੀ ਹੈ, ਕਹੀਦਾ ਸਿੱਧੇ ਸਿੱਧੇ ਚੱਲੋ। ਇਸ ਤਰ੍ਹਾਂ ਕਬੀਰ ਜੀ ਵੀ ਕਹਿੰਦੇ, ਤੂੰ ਵੀ ਸਿੱਧਾ ਸਿੱਧਾ ਚੱਲ। ਨਦਰ ਕੁ ਧੱਕਾ ਦਵਈਐ ਰੇ, ਨਹੀਂ ਤੇ ਜੇ ਥੋੜ੍ਹਾ ਟੇਢਾ ਹੋਏਗਾ, ਰੋਂਗ ਜਾਵੇਂਗਾ, ਤੈਨੂੰ ਕਿ ਕੋਈ ਆਣ ਕੇ ਟੱਕਰ ਮਾਰ ਜੂ, ਨਹੀਂ ਤੇ ਤੇਰੇ 'ਚ ਕਿਸੇ ਦੀ ਟੱਕਰ ਵੱਜ ਜੂਗੀ, ਨਹੀਂ ਤੇ ਤੂੰ ਕਿਸੇ ਨੂੰ ਮਾਰ ਦੇਂਗਾ ਟੱਕਰ। ਰਹਾਉ। ਵਿਸਰਾਮ ਦੇ ਕੇ ਕਹਿੰਦੇ ਹਨ, ਬਾਰੇ ਬੂਢੇ ਤਰੁਣੇ ਭਈਆ, ਜਵਾਨ ਬੁੱਢੇ ਬੱਚੇ ਸਭ ਹੂੰ ਜਮ ਲੈ ਜਈਐ ਰੇ। ਜਮ ਦੇ ਵੱਸ ਸਾਰਿਆਂ ਨੇ ਪੈਣਾ ਹੈ, ਉਹਦੀ ਫਸਲ ਹੈ, ਬੱਚਾ ਲੈ ਜੇ, ਜਵਾਨ ਲੈ ਜੇ, ਬੁੱਢਾ ਕਰਕੇ ਲੈ ਜੇ, ਉਹਨੇ ਤੇ ਬਹਾਨਾ ਹੀ ਬਣਾਉਣਾ। ਕਿਸੇ ਨੂੰ ਬੁਖਾਰ ਕਰਕੇ ਲੈ ਜਾਂਦਾ, ਕਿਸੇ ਨੂੰ ਐਕਸੀਡੈਂਟ ਕਰਕੇ ਲੈ ਜਾਂਦਾ ਹੈ, ਕਿਸੇ ਨੂੰ ਕਿਸੇ ਤਰੀਕੇ ਨਾਲ ਲੈ ਜਾਂਦਾ ਹੈ, ਕਿਸੇ ਨੂੰ ਅਟੈਕ ਨਾਲ ਲੈ ਜਾਂਦਾ ਹੈ। ਉਹਦੀ ਫਸਲ ਹੈ ਕਾਚੀ ਪਾਕੀ ਬਾਢ ਪੁਰਾਣੀ। ਮਾਣਸ ਬਪੁਰਾ ਮੂਸਾ ਕੀਨੋ, ਮੀਚ ਬਲਈਆ ਖਈਐ ਰੇ। ਇਸ ਮਨੁੱਖ ਦੀ ਹਾਲਾਤ ਉਹ ਚੂਹੇ ਵਰਗੀ ਹੈ, ਜਿਸ ਤਰ੍ਹਾਂ ਜਿਹਦੇ ਦੁਆਲੇ ਬਿੱਲਾ ਜਿਹੜਾ ਹੈ ਭੱਜਿਆ ਫਿਰਦਾ ਹੈ ਤੇ ਉਹ ਝੱਟ ਝੜੱਪ ਕਰਕੇ ਫੜ ਕੇ ਉਹਦਾ ਖੇਲ ਖਤਮ ਕਰ ਦਿੰਦਾ ਹੈ। ਇਸੇ ਤਰ੍ਹਾਂ ਮਨੁੱਖ ਚੂਹੇ ਦੁਆਲੇ ਬਿੱਲਾ ਰੂਪੀ ਜਿਹੜਾ ਕਾਲ ਹੈ, ਉਹ ਹਮੇਸ਼ਾ ਹੀ ਤੁਰਿਆ ਫਿਰਦਾ ਰਹਿੰਦਾ ਹੈ, ਲਾਗੇ ਲਾਗੇ ਰਹਿੰਦਾ ਹੈ ਤੇ ਇੱਕ ਦਿਨ ਝਪਟ ਮਾਰ ਕੇ ਫਿਰ ਉਹਨੂੰ ਖਾ ਲੈਂਦਾ ਹੈ। ਧਨਵੰਤਾਰ ਨਿਰਧਨ ਮਨਈ, ਤਾ ਕੀ ਕਛੂ ਨ ਕਾਨੀ ਰੇ। ਇਹ ਧਨਵਾਨ ਹੋਵੇ ਭਾਵੇਂ ਨਿਰਧਨ ਹੋਵੇ, ਭਾਵੇਂ ਅਮੀਰ ਹੋਵੇ ਭਾਵੇਂ ਕੰਗਾਲ ਹੋਵੇ, ਭਾਵੇਂ ਅਮੀਰ ਹੋਵੇ ਤੇ ਭਾਵੇਂ ਗਰੀਬ ਹੋਵੇ, ਭਾਵੇਂ ਕੋਈ ਰਾਜਾ ਹੋਵੇ ਤੇ ਭਾਵੇਂ ਕੋਈ ਪਰਜਾ ਹੋਵੇ, ਇਹ ਸਾਰਿਆਂ ਨੂੰ ਭਾਈ ਇਸ ਕਾਲ ਦੇ ਵੱਸ ਪੈਣਾ ਹੈ। ਤਾ ਕੀ ਕਛੂ ਨ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਿਡਾਨੀ ਰੇ। ਬੜੀ ਤਾਕਤ ਰੱਖਦਾ, ਇਹ ਨਹੀਂ ਵੀ ਗਰੀਬਾਂ ਨੂੰ ਮਾਰਦਾ ਤੇ ਰਾਜਿਆਂ ਨੂੰ ਛੱਡੀ ਜਾਂਦਾ, ਨਾ, ਉਹਦਾ ਬਰਾਬਰਤਾ ਹੀ ਚੱਲਦੀ ਹੈ ਮੌਤ ਦੇ ਫੱਟੇ ਦੇ ਉੱਤੇ। ਸਾਰਿਆਂ ਨੂੰ ਇੱਕ ਦਿਨ ਪਾ ਕੇ ਛੱਡਦਾ ਹੈ। ਬੜੇ ਬੜੇ ਮਹਿਲਾਂ ਦੇ ਵਿੱਚੋਂ ਰਾਜੇ ਕੱਢ ਕੇ, ਬੜਿਆਂ ਬੜਿਆਂ ਕਿਲ੍ਹਿਆਂ ਦੇ ਵਿੱਚੋਂ ਰਾਜੇ ਕੱਢ ਕੇ ਉਹਨੇ ਫੱਟੇ 'ਤੇ ਮੌਤ ਵਾਲੀ ਚਾਦਰ ਦੇ ਵਿੱਚ ਲਪੇਟ ਛੱਡੇ ਹਨ।
ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਉਹ ਜਿਹੜੇ ਹਰੀ ਦੇ ਸੇਵਕ ਹਰੀ ਨੂੰ ਭਾ ਜਾਣ, ਉਹਨਾਂ ਦੀ ਫਿਰ ਸੰਸਾਰ 'ਤੇ ਕਥਾ ਨਿਰਾਰੀ ਹੁੰਦੀ ਆ। ਬਹੁਤੇ ਰਾਜੇ ਰਾਜ ਹੀ ਕਮਾ ਕੇ ਚਲ ਗਏ, ਕੋਈ ਕਈ ਕਰੋੜਾਂ ਹੀ ਰਾਜੇ ਹੋ ਗਏ ਇਸ ਧਰਤੀ ਦੇ ਉੱਤੇ, ਅਤੇ ਜਿਹੜਾ ਹੈ ਉਹਨਾਂ ਦਾ ਕੋਈ ਨਾਂ ਥੇਹ ਨਹੀਂ ਆ, ਕੋਈ ਨਿਸ਼ਾਨ ਨਹੀਂ ਆ। ਪਰ ਜਿਹੜਾ ਨਾਮ ਜਪਦੇ ਉਹਨਾਂ ਦਾ ਨਾਂ ਵੀ ਆ, ਉਹਨਾਂ ਦਾ ਥੇਹ ਵੀ ਆ, ਉਹਨਾਂ ਦਾ ਚਿੰਨ੍ਹ ਚੱਕਰ ਵੀ ਆ, ਨਿਸ਼ਾਨ ਵੀ ਆ, ਅਤੇ ਉਹਨਾਂ ਦੀਆਂ ਯਾਦਾਂ ਵੀ ਆ, ਅਤੇ ਉਹਨਾਂ ਦੇ ਮੇਲੇ ਵੀ ਮਨਾਏ ਜਾਂਦੇ। ਕਿਉਂ? ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਕਥਾ ਵੀ ਉਹਨਾਂ ਦੀ ਫਿਰ ਨਿਰਾਲੀ, ਬੜੀ ਪ੍ਰੇਮ ਭਾਵਨਾ ਵਾਲੀ ਕਥਾ ਹੁੰਦੀ ਹੈ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਜਾਂ ਹਜ਼ੂਰ ਸਾਹਿਬ ਵਾਲੇ ਬਾਬਾ ਮਿੱਤ ਸਿੰਘ ਜੀ, ਹੋਰ ਅਨੇਕਾਂ ਸਾਡੀ ਕੌਮ ਦੇ ਵਿੱਚ ਜਿਹੜੇ ਆ ਸੰਤ ਮਹਾਂਪੁਰਸ਼ ਆ, ਜਿਨ੍ਹਾਂ ਦੀ ਨਿਰਾਰੀ ਕਥਾ ਹੈ। ਆਵੇ ਨ ਜਾਏ ਨਾ ਕਬਹੂੰ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਉਹ ਫਿਰ ਆਉਣ ਜਾਣ ਦੇ ਚੱਕਰ 'ਚੋਂ ਬਾਹਰ ਹੋ ਜਾਂਦੇ ਆ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਪੁੱਤਰ ਕਲਤਰ ਲਛਮੀ ਮਾਇਆ, ਇਹ ਤਜੋ ਜੀ ਜਾਨੀ ਰੇ। ਸੰਸਾਰ 'ਤੇ ਬਸ ਇਸੇ 'ਚ ਹੀ ਫਸਿਆ ਹੋਇਆ, ਮੇਰੀਆਂ ਧੀਆਂ ਨੇ, ਮੇਰੇ ਪੁੱਤਰ ਆ, ਇਹ ਮਾਇਆ ਮੇਰੀ ਆ, ਇਹ ਘਰ ਵਾਲੀ ਮੇਰੀ ਆ, ਇਸਤਰੀ ਮੇਰੀ ਆ, ਘਰ ਵਾਲਾ ਮੇਰਾ ਵਾ, ਪਤੀ ਪਰਮੇਸ਼ਰ ਮੇਰਾ ਵਾ, ਪਿਓ ਮੇਰਾ ਵਾ, ਮਾਂ ਮੇਰੀ ਆ, ਭੈਣ ਮੇਰੀ ਆ, ਮਾਸੀ ਮੇਰੀ ਆ, ਇਹ ਮਾਮੇ ਮੇਰੇ ਆ। ਹੱਦ ਤੇ ਉਦੋਂ ਹੋ ਜਾਂਦੀ ਆ ਜਦੋਂ ਗਾਂਹ ਦੀ ਗਾਂਹ ਰਿਸ਼ਤੇਦਾਰੀਆਂ ਨੂੰ ਫੜਦਾ ਬੰਦਾ, ਆਪਣੇ ਸਹੁਰੇ, ਸਹੁਰਿਆਂ ਦੇ ਗਾਂਹ ਸਹੁਰੇ, ਉਹਨਾਂ ਦੇ ਵੀ ਗਾਂਹ ਸਹੁਰਿਆਂ ਦੇ ਅੱਗੇ ਤੁਰਿਆ ਫਿਰਦਾ। ਉਹ ਬੰਦਿਆ, ਸੰਸਾਰ ਦੇ ਵਿੱਚ ਆਇਆ ਕੀ ਕਰਨਾ ਤੇ ਲੱਗਾ ਕਿੱਥੇ ਪਿਆ ਹੈ? ਕਹਿਤ ਕਬੀਰ ਸੁਣੋ ਰੇ ਸੰਤੋ, ਮਿਲਹਿ ਸਾਰਗ ਪਾਣੀ ਰੇ। ਸੋ ਇਹ ਕਬੀਰ ਜੀ ਕਹਿੰਦੇ, ਭਾਈ ਸੰਤੋ, ਇਹ ਉਸ ਪਰਮੇਸ਼ਰ ਦੀ ਅੰਸ਼ ਦੇ ਵਿੱਚੋਂ ਜਿੱਥੋਂ ਨਿਕਲੇ ਜੇ, ਉਸ ਪਰਮੇਸ਼ਰ ਦੇ ਵਿੱਚ ਮਿਲਣ ਵਾਸਤੇ ਯਤਨ ਕਰੋ, ਸਿਮਰਨ ਕਰੋ, ਸੇਵਾ ਕਰੋ, ਨਾਮ ਜਪੋ, ਅੰਮ੍ਰਿਤ ਵੇਲਾ ਸਾਂਭੋ, ਸੰਸਾਰ 'ਤੇ ਚੰਗੇ ਕਰਮ ਕਰੋ, ਠੱਗੀਆਂ ਠੋਰੀਆਂ ਛੱਡ ਕੇ ਤੇ ਰੱਬ ਦੇ ਰਸਤੇ ਸਿੱਧੇ ਸਿੱਧੇ ਤੁਰੇ ਚੱਲੋ ਜੀ।